ਦੁਕਾਨਦਾਰ ਕਹਿੰਦਾ ਕਿੰਨੇ ਮੀਟਰ ਦੇਵਾਂ ਮੁੰਡਾ ਕਹਿੰਦਾ ਜਿੰਨੀ ਮਰਜ਼ੀ ਦੇ ਦੇ ਇੱਕ ਪਾਗੀ ਤਾਂ ਲੈਣੀ ਆ ਦੁਕਾਨਦਾਰ ਕਹਿੰਦਾ ਤੂੰ ਦੱਸ ਕਿਹੜਾ ਰੰਗ ਦੇਵਾਂ ਕਹਿੰਦਾ ਯਾਰ ਇੱਕ ਮਾਮੂਲੀ ਪੱਕ ਬਦਲੇ ਇੰਨੀਆਂ ਰਿਆ ਕਰ ਰਿਆਂ ਇੱਕ ਪਾਗੀ ਤਾਂ ਲੈਣੀ ਆ ਤਾਂ ਪਿਓ ਟੋਕਦਾ ਹੋਇਆ ਬੋਲਿਆ ਦੁਕਾਨਦਾਰ ਨੂੰ ਕਹਿੰਦਾ ਤੂੰ ਪੱਕ ਮੈਣ ਤੇ ਮੁੰਡਿਆ ਕਹਿੰਦਾ ਤੂੰ ਧਿਆਨ ਕਰ ਜਦੋਂ ਦੁਕਾਨਦਾਰ ਨੇ ਇੱਕ ਪੱਗ ਰੱਖਿਆ ਕਹਿੰਦਾ ਫਤੇ ਸਿੰਘ ਇਹ ਤਾਂ ਦੂਜਾ ਤੇ ਰੱਖਿਆ ਕਹਿੰਦਾ ਜੋਰਾਵਰ ਸਿੰਘ ਜਗਜ ਰੱਖਿਆ ਕਹਿੰਦਾ ਜਿਹਾਰ ਸਿੰਘ ਚੌਥਾ ਪੈਦ ਰੱਖਿਆ ਕਹਿੰਦਾ ਜੀਤ ਸਿੰਘ ਪੰਜਵਾਂ ਗੱਜ ਰੱਖਿਆ ਕਿਹਨਾਂ ਮਾਤਾ ਗੁਜਰ ਕੌਰ ਛੇਵਾਂ ਗੱਜ ਰੱਖਿਆ ਕਿਹਨਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਸਤਮਾਂ ਗੱਜ ਰੱਖਿਆ ਕਹਿੰਦਾ ਖੁਦ ਸੱਚੇ ਪਾਤਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੁੰਡਾ ਬੋਲਿਆ ਪਿਤਾ ਜੀ ਕੀ ਸਮਝਾਉਣਾ ਚਾਹੁੰਦੇ ਆ ਕਹਿੰਦਾ ਜੀ ਨੂੰ ਇੱਕ ਮਾਮੂਲੀ ਪੱਗ ਕਹਿ ਰਹੇ ਆ ਸੱਤ ਸਿਰ ਦੇ ਕੇ 7 ਮੀਟਰ ਦੀ ਪੱਗ ਲਈ ਆ ਇਹ ਸਾਨੂੰ ਐਵੇਂ ਨਹੀਂ ਮਿਲੀ ਦੋ ਚਾਰ ਲੈਣਾ ਤੁਹਾਡੇ ਨਾਲ ਹੀ ਦੇ ਤੇ ਹਿੰਦੂ ਤੇ ਸਿੱਖਾਂ ਦੀਆਂ ਸੰਧੀਆਂ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਤਾਂ ਕੀ ਹੋਣਾ ਸੀ